ਲੋ ਜੀ ਬਾਈ, ਸਤਿ ਸ੍ਰੀ ਅਕਾਲ ਜੀ। ਚੜੀ ਦੇ ਵਿੱਚ ਦੇਖੋ ਮੀਂਹ, ਪਾਣੀਓ ਪਾਣੀ ਚੱਲ ਰਿਹਾ ਅੱਜ। ਸਵੇਰੇ ਤੁਹਾਨੂੰ ਵੀਡੀਓ ਦਿਖਾਈ ਤੀ ਆਪਾਂ ਨੇ, ਤੇ ਹੁਣ ਬਾਰਿਸ਼ ਦੇਖੋ, ਪਾਣੀ, ਸੜਕਾਂ ਭਰੀਆਂ ਜਾ ਰਹੀਆਂ, ਨਾਲੀਆਂ ਤੇ ਫੁੱਲ ਪਾਣੀ ਜਾ ਰਿਹਾ। ਇਸ ਟਾਈਮ ਮੀਂਹ ਫੁੱਲ ਪੈ ਰਿਹਾ ਦੇਖੋ। ਸੜਕਾਂ ਭਰੀਆਂ ਜਾ ਰਹੀਆਂ ਨੇ। ਨਿਆਣੇ ਮੀਂਹ 'ਚ ਨਹਾ ਰਹੇ ਨੇ। ਬਹੁਤ ਜ਼ਿਆਦਾ ਬਾਰਿਸ਼ ਹੋ ਚੁੱਕੀ ਹੈ ਜੀ। ਗੱਡੀਆਂ ਦੇਖੋ ਤੁਸੀਂ ਪਾਣੀ ਦੇ ਵਿੱਚ ਕਿਵੇਂ ਲੁਕ ਰਹੀਆਂ ਨੇ। ਚੜੀ ਪਿੰਡ ਦੇ ਵਿੱਚ ਬਾਰਿਸ਼ ਫੁੱਲ ਹੋ ਰਹੀ ਹੈ ਇਸ ਟਾਈਮ।
ਉਹ ਬਿੱਲੂ, ਮੈਂ ਤੁਹਾਡੇ ਚਵਾਰੇ ਵਾਲਾ ਪਾਣੀ ਓਵਰਫਲੋ ਆਉਣ ਲੱਗ ਗਿਆ, ਕੋਈ ਪੰਤਾਲਾ ਮੁੰਡਾ ਬੜਾ ਲਾ ਦੋ।
ਹੈਂ?
ਬੜਾ ਲਾ ਦੋ ਪੰਤਾਲਾ ਕੋਈ।
ਫੁੱਲ ਆ, ਬੜਾ ਪਾਣੀ ਆ। ਇਹ ਆਈ ਚੜੀ ਪਿੰਡ ਦੇ ਵਿੱਚ ਬਾਰਿਸ਼, ਮੀਂਹ ਪੈ ਰਿਹਾ। ਲੋਕ ਕਹਿੰਦੇ ਮੀਂਹ ਨਹੀਂ ਪੈ ਰਿਹਾ ਜੀ, ਪੈ ਰਿਹਾ। ਰੱਬ ਨੇ ਅੱਜ ਭਰਪੂਰ ਕਰਤੇ।
ਉਹ ਟੋਪਾ ਕਿੰਨਾ ਕੁ ਭਰ ਗਿਆ?
ਇੱਕ ਆ ਇਹ ਸਾਡਾ ਚਾਚਾ ਖੜਾ ਹੈ ਪਾਣੀ ਨਾਲ।
ਫੁੱਲ ਪੈ ਰਿਹਾ। ਦੇਖ ਲਾ, ਲੋਕਾਂ ਦੇ ਮੀਂਹ ਨਹੀਂ ਪੈਂਦਾ। ਆ ਸਾਡਾ ਸੂਬੇਦਾਰ ਆ ਰਿਹਾ, ਪਾਣੀ ਚੈੱਕ ਕਰਕੇ ਆ ਰਿਹਾ ਪਿੰਡ ਦਾ। ਆਇਆ ਆਇਆ, ਕੋਈ ਗੱਲ ਨਹੀਂ, ਇਹ ਪਿੰਡ ਦਾ ਸੂਬੇਦਾਰ ਆ। ਸੁੱਖ, ਤੇਰੇ ਹਿਸਾਬ ਨਾਲ ਕਿੰਨਾ ਕੁ ਮੀਂਹ ਪੈ ਗਿਆ? ਕਿੰਨਾ ਕੁ ਮੀਂਹ ਪੈ ਗਿਆ? ਹੁਣ ਹੋਰ ਪੈਣਾ ਚਾਹੀਦਾ।
ਹੋਰ ਪੈਣਾ ਚਾਹੀਦਾ, ਮੈਂ ਕਹਿੰਦਾ ਗੋਲੇ ਪੈਣੇ ਤਾਂ ਠੰਡ ਹੋਊ। ਉਹ ਮੱਛੀਆਂ ਦੇਖ ਲਓ, ਉਹ ਕੀ ਪਤਾ ਤੁਹਾਨੂੰ ਬਾਹਰ ਆਉਣੀਆਂ ਹੁਣ।
ਇੱਧਰ ਕਿੰਨਾ ਕੁ ਪਾਣੀ ਆ?
ਭਰਿਆ ਪਿਆ ਕੋਲੇ ਐ ਯਾਰ, ਤੋਰੀ ਨਹੀਂ ਹੁੰਦਾ।
ਤੈਨੂੰ ਤਾਂ ਡੁੱਬਣਾ ਹੈਂ। ਤੁਰ ਹੁੰਦਾ ਸੁੱਖਾ ਪਾਣੀ ਚ? ਦੇਖ ਲਾ ਪਾਣੀ ਕਿੰਨਾ ਚੜਾਦਾ, ਕਹਿੰਦੇ ਜੀ ਮੀਂਹ ਨਹੀਂ ਪੈਂਦਾ, ਮੀਂਹ ਨਹੀਂ ਪੈਂਦਾ। ਲੈ ਨਾਲੀਆਂ ਵੀ ਫੁੱਲ ਕਰਤੀਆਂ, ਅੰਦਰੋਂ ਪਾਣੀ ਨਿਕਲਦਾ।
ਉਹ ਨਹੀਂ ਉਹ ਨਹੀਂ ਆ ਰਿਹਾ। ਹੋਰ ਗਿਆ।